ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਦੇ ਪੁੱਤਰ ਸ਼ਹਿਜ਼ਾਦੇ ਨੂੰ ਕੁਰਮਪੁਰ ਵੱਲ ਲੈ ਕੇ ਤੁਰੇ। ਰਸਤੇ ਵਿੱਚ ਇੱਕ ਨਗਰ ਹੈ ਜਿਸ ਦਾ ਨਾਮ ਹੈ ਤੁਲੰਬਾ। ਉਸ ਨਗਰ ਵਿੱਚ ਇੱਕ ਠੱਗ ਸੀ ਜਿਹਦਾ ਨਾਮ ਸੀ ਸੱਜਣ। ਉਹ ਬੜੇ ਵਧੀਆ ਕੱਪੜੇ ਪਾਉਂਦਾ ਸੀ। ਬਾਹਰੋਂ ਤਾਂ ਐਦਾਂ ਲੱਗਦਾ ਸੀ ਜਿਵੇਂ ਬੜਾ ਧਰਮੀ ਹੋਵੇ, ਪਰ ਉਹ ਅੰਦਰੋਂ ਨਿਰਾ ਠੱਗ ਸੀ। ਠੱਗੀ ਉਸਦੇ ਰਗ-ਰਗ ਵਿੱਚ ਵਸੀ ਹੋਈ ਸੀ। ਅਸੀਂ ਪਹਿਲੇ ਦੇ ਪ੍ਰਕਰਨਾਂ ਵਿੱਚ ਇਹ ਸੁਣ ਚੁੱਕੇ ਹਾਂ ਕਿ ਸ਼ਹਿਜ਼ਾਦੇ ਦੇ ਕੱਪੜੇ ਸੱਜਣ ਨੇ ਉਤਰਵਾ ਦਿੱਤੇ ਸਨ। ਸੱਜਣ ਨੇ ਉਸ ਨੂੰ ਰੱਸਿਆਂ ਨਾਲ ਬੰਨ੍ਹਵਾ ਦਿੱਤਾ ਤੇ ਉਸ ਨੂੰ ਬੜਾ ਕੁੱਟਿਆ। ਜਦੋਂ ਸ਼ਹਿਜ਼ਾਦੇ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਨੋਂ ਚੇਤੇ ਕੀਤਾ ਤਾਂ ਗੁਰੂ ਸਾਹਿਬ ਸੱਜਣ ਠੱਗ ਕੋਲ ਪਹੁੰਚ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸੱਜਣ ਨੂੰ ਸ਼ਹਿਜ਼ਾਦੇ ਬਾਰੇ ਪੁੱਛਿਆ ਤਾਂ ਸੱਜਣ ਕਹਿਣ ਲੱਗਾ, ਇੱਥੇ ਸ਼ਹਿਜ਼ਾਦਾ ਨਹੀਂ ਆਇਆ। ਤਾਂ ਭਾਈ ਬਾਲਾ ਜੀ ਸ਼ਹਿਜ਼ਾਦੇ ਨੂੰ ਅੰਦਰੋਂ ਕਮਰੇ ਦੇ ਬਾਹਰ ਲੈ ਕੇ ਆ ਗਏ। ਸ਼ਹਿਜ਼ਾਦਾ ਕਹਿਣ ਲੱਗਾ, ਮਹਾਰਾਜ, ਮੈਨੂੰ ਇਹਨਾਂ ਨੇ ਅੰਦਰ ਬੰਨ੍ਹ ਕੇ ਕੁੱਟਿਆ, ਇਹਨਾਂ ਨੇ ਮੇਰੇ ਸਾਰੇ ਵਸਤਰ ਉਤਾਰ ਲਏ। ਸੱਜਣ ਠੱਗ ਦਾ ਕਾਰਨਾਮਾ ਸਾਰਿਆਂ ਦੇ ਅੱਗੇ ਆ ਗਿਆ। ਉਹ ਸ਼ਰਮਿੰਦਾ ਹੋ ਗਿਆ। ਉਹ ਉੱਥੇ ਨੀਵੀਂ ਪਾ ਕੇ ਖੜ੍ਹਾ ਹੋ ਗਿਆ। ਉੱਥੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਸ਼ਬਦ ਉਚਾਰਿਆ। ਜਿੱਦਾਂ ਜਿੱਦਾਂ ਸੱਜਣ ਠੱਗ ਨੇ ਉਹ ਸ਼ਬਦ ਸੁਣਿਆ, ਉਹ ਬੜਾ ਸ਼ਰਮਿੰਦਾ ਹੋਇਆ। ਗੁਰੂ ਸਾਹਿਬ ਨੇ ਸ਼ਬਦ ਵਿੱਚ ਉਚਾਰਿਆ, ਬੜਾ ਉੱਚਾ ਕੋਠਾ ਹੋਵੇ, ਉਹਦੇ ਉੱਤੇ ਮੰਡਪ ਬਣਿਆ ਹੋਵੇ, ਉੱਥੇ ਬੜੀਆਂ ਸੋਹਣੀਆਂ ਮਹਿਲ ਮਾੜੀਆਂ ਹੋਣ, ਉਸ ਦੇ ਸਾਰੇ ਪਾਸੇ ਚਿੱਤਰ ਬਣੇ ਹੋਣ, ਉਸ ਦੇ ਬਾਹਰ ਤੋਂ ਪੂਰੀ ਸਜਾਵਟ ਹੋਵੇ, ਪਰ ਉਹ ਅੰਦਰੋਂ ਟੱਟੀ ਹੋਵੇ, ਤਾਂ ਉਹ ਇਮਾਰਤ ਕਿਸੇ ਕੰਮ ਨਹੀਂ ਆਉਂਦੀ। ਜੇ ਕੋਈ ਬਗਲਾ ਹੋਵੇ ਤੇ ਤੀਰਥਾਂ ਤੇ ਰਹਿ ਰਿਹਾ ਹੋਵੇ, ਬਗਲਾ ਹਮੇਸ਼ਾ ਸਮਾਧੀ ਲਾ ਕੇ ਬੈਠਦਾ ਹੈ। ਉਹ ਦੇਖਦਾ ਕਦੋਂ ਮੱਛੀ ਆਵੇ ਤੇ ਮੈਂ ਉਹਨੂੰ ਖਾਵਾਂ। ਗੁਰੂ ਸਾਹਿਬ ਕਹਿੰਦੇ, ਬਗਲੇ ਵਰਗੇ ਚਿੱਟੇ ਕੱਪੜੇ ਪਾਏ ਹੋਣ ਤੇ ਤੀਰਥਾਂ ਤੇ ਵਸ ਰਿਹਾ ਹੋਵੇ, ਉਹ ਲੁਕ ਲੁਕ ਕੇ ਜੀਅ ਖਾਂਦਾ ਹੋਵੇ, ਜਿਵੇਂ ਬਗਲਾ ਸਮਾਧੀ ਲਾ ਕੇ ਮੱਛੀ ਖਾਂਦਾ ਹੈ, ਉਸ ਨੂੰ ਤਾਂ ਚਿੱਟੇ ਕੱਪੜਿਆਂ ਵਾਲਾ ਬਗਲਾ ਨਹੀਂ ਕਿਹਾ ਜਾਏਗਾ, ਕਿਉਂਕਿ ਉਹਦਾ ਮਨ ਕਾਲਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜੇ ਬਾਹਰੋਂ ਬੜੇ ਵਧੀਆ ਵਸਤਰ ਪਾਏ ਹੋਣ ਪਰ ਅੰਦਰੋਂ ਵਿਕਾਰਾਂ ਦੀ ਮੈਲ ਲੱਗੀ ਹੋਵੇ ਤਾਂ ਉਹ ਕਿਸੇ ਕੰਮ ਦਾ ਨਹੀਂ। ਗੁਰੂ ਸਾਹਿਬ ਕਹਿਣ ਲੱਗੇ, ਸਿੰਮਲ ਦਾ ਰੁੱਖ ਹੋਵੇ ਤੇ ਪੰਛੀ ਉਸ ਤੇ ਭੁਲੇਖੇ ਨਾਲ ਆ ਜਾਂਦੇ ਨੇ, ਉਹ ਭੁਲੇਖੇ ਵਿੱਚ ਆਉਂਦੇ ਨੇ ਕਿ ਇਸ ਤੋਂ ਸਾਨੂੰ ਫੁੱਲ ਮਿਲਣਗੇ, ਫਲ ਮਿਲਣਗੇ, ਪਰ ਸਿੰਮਲ ਦਾ ਰੁੱਖ ਬੜਾ ਲੰਬਾ ਹੁੰਦਾ ਹੈ, ਨਾ ਤਾਂ ਉਹਦੇ ਫੁੱਲ ਕੰਮ ਆਉਂਦੇ ਨੇ ਤੇ ਨਾ ਹੀ ਉਹਦੇ ਫਲ ਕੰਮ ਆਉਂਦੇ ਨੇ। ਜਿਹੜੇ ਪੰਛੀ ਆਸ ਕਰਕੇ ਉਸ ਸਿੰਮਲ ਦੇ ਰੁੱਖ ਤੇ ਆਉਂਦੇ ਨੇ, ਉਹ ਨਿਰਾਸ਼ ਹੋ ਕੇ ਉੱਥੋਂ ਦੀ ਚਲੇ ਜਾਂਦੇ ਨੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੱਜਣ ਨੂੰ ਕਹਿਣ ਲੱਗੇ, ਐਦਾਂ ਹੀ ਤੇਰਾ ਸਰੀਰ ਹੈ। ਲੋਕੀ ਤੇਰੀ ਬਾਹਰ ਦੀ ਬਨਾਵਟ ਨੂੰ ਦੇਖ ਕੇ ਤੇਰੇ ਕੋਲ ਆਉਂਦੇ ਨੇ ਕਿ ਤੂੰ ਚੰਗਾ ਹੋਏਗਾ। ਜਿਵੇਂ ਸਿੰਬਲ ਦੇ ਫੁੱਲ ਤੇ ਫਲ ਕੰਮ ਨਹੀਂ ਆਉਂਦੇ, ਉਦਾਂ ਹੀ ਤੇਰਾ ਸਰੀਰ ਹੈ। ਤੇਰੀ ਬਾਹਰ ਦੀ ਬਨਾਵਟ ਦੇਖ ਕੇ ਲੋਕ ਤੇਰੇ ਕੋਲ ਭੁੱਲ ਕੇ ਆ ਜਾਂਦੇ ਨੇ ਤੇ ਤੂੰ ਬੜਾ ਚੰਗਾ ਹੋਏਗਾ। ਤੇਰੇ ਲੱਛਣ ਵੀ ਸਿੰਬਲ ਦੇ ਰੁੱਖ ਵਰਗੇ ਨੇ। ਜਿਵੇਂ ਸਿੰਬਲ ਦੇ ਫੁੱਲ, ਫਲ ਤੇ ਪੱਤੇ ਕੰਮ ਨਹੀਂ ਆਉਂਦੇ, ਇਸ ਤਰ੍ਹਾਂ ਹੀ ਤੇਰੀਆਂ ਮਹਿਲ ਮਾੜੀਆਂ ਇਹ ਵੀ ਕੰਮ ਨਹੀਂ ਆਉਣਗੀਆਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਦਾ ਹਾਲ ਦੱਸ ਰਹੇ ਨੇ। ਜਿਵੇਂ ਅੰਨ੍ਹੇ ਨੇ ਭਾਰ ਚੁੱਕਿਆ ਹੋਵੇ ਤੇ ਰਸਤਾ ਬਹੁਤ ਲੰਮਾ ਹੋਵੇ ਤੇ ਰਸਤਾ ਪਹਾੜੀ ਵਾਲਾ ਹੋਵੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਵੀ ਭਾਰ ਚੁੱਕਿਆ ਹੋਇਆ ਹੈ, ਤੂੰ ਕਿਸੇ ਵੇਲੇ ਵੀ ਪਹਾੜੀ ਤੋਂ ਡਿੱਗ ਸਕਦਾ ਹੈ। ਤੇਰਾ ਹਾਲ ਵੀ ਇਹੋ ਜਿਹਾ ਹੀ ਹੈ। ਬੰਦਾ ਕੰਮ ਤਾਂ ਬੜੇ ਸਿਆਣਪਾਂ ਵਾਲੇ ਕਰਦਾ ਹੈ, ਪਰ ਇਹ ਕੰਮ ਨਹੀਂ ਆਉਂਦੀਆਂ। ਸਹਸ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਹਰ ਕੋਈ ਚਾਹੁੰਦਾ ਹੈ ਮੈਂ ਸਿਆਣਾ ਬਣਾਂ ਤੇ ਸਿਆਣਾ ਦਿਖਾਂ, ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੇ ਭਗਤੀ ਨਹੀਂ ਕਰਦਾ ਤਾਂ ਕੋਈ ਸਿਆਣਾ ਨਹੀਂ। ਬੜੀ ਸਿਆਣਪ ਹੋਵੇ, ਬੜੀਆਂ ਨੇਕੀਆਂ ਕਰਦਾ ਹੋਵੇ, ਬੜੀ ਵਧੀਆ ਨੌਕਰੀ ਹੋਵੇ, ਗੁਰੂ ਸਾਹਿਬ ਕਹਿਣ ਲੱਗੇ ਇਹ ਕਿਸੇ ਕੰਮ ਨਹੀਂ ਆਣੀਆਂ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਬੜੇ ਬੜੇ ਸਿਆਣੇ ਗੁਰੂ ਸਾਹਿਬ ਦੀ ਭਗਤੀ ਤੋਂ ਬਿਨਾਂ ਡੁੱਬ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੱਜਣ ਠੱਗ ਨੂੰ ਕਹਿਣ ਲੱਗੇ, ਵਾਹਿਗੁਰੂ ਜੀ ਦਾ ਨਾਮ ਜਪ, ਨਾਮ ਜਪ ਕੇ ਹੀ ਤੇਰਾ ਪਾਰ ਉਤਾਰਾ ਹੋਏਗਾ। ਤੂੰ ਜਿਸ ਤਰ੍ਹਾਂ ਕਰਦਾ ਹੈ ਐਦਾਂ ਤੇਰਾ ਭਲਾ ਨਹੀਂ ਹੋਏਗਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਦੁਰਮਤ ਦੀ ਖਾਣ ਹੈ। ਤੂੰ ਉੱਪਰੋਂ ਕੱਪੜੇ ਵੈਸ਼ਨੋਆਂ ਵਾਲੇ ਪਾਏ ਨੇ, ਪਰ ਤੂੰ ਅੰਦਰੋਂ ਜ਼ਹਿਰ ਹੈ। ਤੂੰ ਬਾਹਰੋਂ ਅੰਮ੍ਰਿਤ ਬਣਿਆ ਹੋਇਆ ਹੈ। ਤੈਨੂੰ ਜੰਮ ਪਕੜ ਕੇ ਦੁਖੀ ਕਰਨਗੇ, ਤੇਰੇ ਗਲ ਵਿੱਚ ਸੰਗਲ ਪਾਉਣਗੇ, ਤੈਨੂੰ ਉੱਥੇ ਮਾਰ ਪਏਗੀ ਤੇ ਤੈਨੂੰ ਉੱਥੇ ਕੌਣ ਛੁਡਾਏਗਾ? ਗੁਰੂ ਸਾਹਿਬ ਸੱਜਣ ਠੱਗ ਨੂੰ ਕਹਿਣ ਲੱਗੇ, ਦੁਸ਼ਟਾ, ਜਿਹੜਾ ਧਨ ਤੂੰ ਇਕੱਠਾ ਕੀਤਾ ਹੋਇਆ, ਜਦੋਂ ਜਮ ਤੇਰੀ ਰੂਹ ਦੇ ਵਿੱਚ ਸੰਗਲ ਪਾ ਕੇ ਤੈਨੂੰ ਕੁੱਟਣਗੇ, ਉਦੋਂ ਇਹ ਕੋਈ ਕੰਮ ਨਹੀਂ ਆਏਗਾ।
ਚਾਹੇ ਕੋਈ ਤੇਰਾ ਪੁੱਤਰ ਹੋਵੇ, ਚਾਹੇ ਇਸਤਰੀ ਹੋਵੇ, ਚਾਹੇ ਸਾਕ ਸੰਬੰਧੀ ਹੋਵੇ, ਕੋਈ ਵੀ ਤੇਰਾ ਸਹਾਈ ਨਹੀਂ ਹੋਏਗਾ। ਗੁਰੂ ਸਾਹਿਬ ਕਹਿਣ ਲੱਗੇ, ਬੜੀਆਂ ਜੂਣੀਆਂ ਭੋਗੇਂਗਾ, ਬੜਾ ਦੁੱਖ ਪਾਏਗਾ, ਪਾਪਾਂ ਦਾ ਫਲ ਪਾਏਗਾ। ਜਦੋਂ ਸੱਜਣ ਠੱਗ ਨੇ ਗੁਰੂ ਸਾਹਿਬ ਦੇ ਇਹ ਬਚਨ ਸੁਣੇ ਤਾਂ ਉਹਦੇ ਮਨ ਵਿੱਚ ਡਰ ਪੈ ਗਿਆ। ਗੁਰੂ ਸਾਹਿਬ ਦੇ ਮੁਖ ਤੋਂ ਇਹ ਬਚਨ ਸੁਣ ਕੇ ਸੱਜਣ ਠੱਗ ਦੇ ਅੰਦਰ ਨਿਮਰਤਾ ਆ ਗਈ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਗੁਰੂ ਸਾਹਿਬ ਦੇ ਅੱਗੇ ਹੱਥ ਜੋੜੇ ਤੇ ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਮੈਂ ਬੜੇ ਪਾਪ ਕੀਤੇ ਐ, ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ, ਕਿਰਪਾ ਕਰੋ ਮੈਨੂੰ ਬਖਸ਼ ਲਓ। ਸੱਜਣ ਕਹਿਣ ਲੱਗਾ, ਸੰਤ ਉਪਕਾਰੀ ਹੁੰਦੇ ਐ, ਤੁਸੀਂ ਸੰਤ ਰੂਪ ਹੋ। ਸੰਤਾਂ ਦਾ ਸੁਭਾਅ ਹੁੰਦਾ ਹੈ ਦਇਆ ਕਰਨਾ। ਤੁਹਾਡੀ ਬਾਣੀ ਸੁਣ ਕੇ, ਤੁਹਾਡੇ ਦਰਸ਼ਨ ਕਰਕੇ ਮੇਰਾ ਮਨ ਨਿਰਮਲ ਹੋ ਗਿਆ। ਮੈਂ ਜਿਹੜੇ ਬੁਰੇ ਕਰਮ ਕੀਤੇ ਨੇ ਉਹਨਾਂ ਤੇ ਮੈਨੂੰ ਪਛਤਾਵਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਪਾਪ ਕਰਨੇ ਛੱਡ ਦੇ। ਤੂੰ ਲੋਕਾਂ ਨੂੰ ਬੰਨ੍ਹਦਾ ਹੈ, ਉਹਨਾਂ ਨੂੰ ਲੁੱਟਦਾ ਹੈ, ਉਹਨਾਂ ਦੇ ਕੱਪੜੇ ਲਾਹੁੰਦਾ ਹੈ। ਤੂੰ ਪਾਪ ਕਰਨੇ ਛੱਡ ਦੇ। ਜਦੋਂ ਤੂੰ ਪਾਪ ਕਰਨੇ ਛੱਡ ਦੇਂਗਾ ਤਾਂ ਰੱਬ ਤੇਰੇ ਤੇ ਮਿਹਰ ਕਰੇਗਾ। ਤੂੰ ਲਿਵ ਲਾ ਕੇ ਪਰਮੇਸ਼ਵਰ ਦਾ ਨਾਮ ਜਪਿਆ ਕਰ, ਤਾਂ ਤੇਰਾ ਹਿਰਦਾ ਸ਼ਾਂਤ ਹੋ ਜਾਏਗਾ। ਸੱਜਣ ਕਹਿਣ ਲੱਗਾ, ਮੈਂ ਅੱਗੇ ਕੋਈ ਬੁਰਾ ਕੰਮ ਨਹੀਂ ਕਰਾਂਗਾ, ਪਰ ਮੇਰੇ ਪਿਛਲੇ ਕੀਤੇ ਹੋਏ ਪਾਪ ਮੈਨੂੰ ਮਾਫ ਕਰ ਦਿਓ। ਤੁਸੀਂ ਮੈਨੂੰ ਉਪਦੇਸ਼ ਦਿਓ, ਮੈਨੂੰ ਵੀ ਨਾਮ ਦੀ ਦਾਤ ਦਿਓ। ਮੈਂ ਤੁਹਾਡਾ ਸਿੱਖ ਬਣਨਾ ਹੈ। ਮਹਾਰਾਜ, ਮੇਰੇ ਕੋਲ ਭੁੱਲਾਂ ਹੋਈਆਂ, ਕਿਰਪਾ ਕਰੋ ਮੇਰੀਆਂ ਪਿਛਲੀਆਂ ਭੁੱਲਾਂ ਮੈਨੂੰ ਮਾਫ ਕਰ ਦਿਓ। ਮੇਰੇ ਕਰਮਾਂ ਕਰਕੇ ਮੈਨੂੰ ਬਖਸ਼ਣ ਵਾਸਤੇ ਤੁਸੀਂ ਇਸ ਧਰਤੀ ਤੇ ਆਏ ਹੋ। ਸੱਜਣ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ। ਉਹ ਕਹਿਣ ਲੱਗਾ, ਮੈਂ ਬੜੇ ਪਾਪ ਕੀਤੇ, ਮੇਰੇ ਪਾਪਾਂ ਨੂੰ ਬਖਸ਼ ਦਿਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਘਰ ਵਿੱਚ ਆ ਗਏ। ਗੁਰੂ ਸਾਹਿਬ ਕਹਿਣ ਲੱਗੇ, ਇਹ ਸਾਡਾ ਡੂਮ, ਇਹ ਤੇਰਾ ਗੁਰੂ ਹੈ, ਇਸ ਦਾ ਸਤਿਕਾਰ ਕਰਨ ਵਿੱਚ ਤੇਰਾ ਭਲਾ ਹੈ। ਅੱਜ ਤੋਂ ਬਾਅਦ ਇਹਦਾ ਸਤਿਕਾਰ ਕਰੀਂ ਤੇ ਤੂੰ ਕੋਈ ਪਾਪ ਨਾ ਕਰੀਂ। ਸੱਜਣ ਨੇ ਸ਼ਹਿਜ਼ਾਦੇ ਨੂੰ ਮੱਥਾ ਟੇਕਿਆ, ਉਸੇ ਘੜੀ ਉਹ ਨਿਹਾਲ ਹੋ ਗਿਆ। ਸੱਜਣ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਗਈ। ਗੁਰੂ ਸਾਹਿਬ ਕਹਿਣ ਲੱਗੇ, ਜਿਹੜਾ ਧਨ ਤੂੰ ਲੋਕਾਂ ਨੂੰ ਲੁੱਟ ਕੇ ਇਕੱਠਾ ਕੀਤਾ ਹੈ, ਉਹ ਸਾਰਾ ਧਨ ਤੂੰ ਲੋਕਾਂ ਵਿੱਚ ਵੰਡ ਦੇ। ਸੱਜਣ ਨੇ ਗਰੀਬਾਂ ਨੂੰ ਬੁਲਾਇਆ ਤੇ ਸਾਰਾ ਧਨ ਉਹਨਾਂ ਵਿੱਚ ਵੰਡ ਦਿੱਤਾ। ਉਸਨੇ ਗੁਰੂ ਸਾਹਿਬ ਦੀ ਗੱਲ ਮੰਨ ਲਈ। ਗੁਰੂ ਸਾਹਿਬ ਨੇ ਇਸ ਤਰ੍ਹਾਂ ਸੱਜਣ ਨੂੰ ਸੰਤਾਂ ਵਾਲੇ ਕੰਮ ਸਿਖਾ ਦਿੱਤੇ। ਹੁਣ ਸੱਜਣ ਧਰਮਸ਼ਾਲਾ ਵਿੱਚ ਰਹਿਣ ਲੱਗਾ। ਉਹਦੇ ਕੋਲ ਅਮੀਰ ਆਏ, ਕੋਈ ਗਰੀਬ ਆਏ, ਉਹ ਉਹਨਾਂ ਨੂੰ ਨਹੀਂ ਸੀ ਲੁੱਟਦਾ। ਸੱਜਣ ਨੇ ਧਰਮਸ਼ਾਲਾ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕੀਤਾ। ਉਹ ਵਾਹਿਗੁਰੂ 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 ਜਪਣ ਲੱਗਿਆ। ਗੁਰੂ ਸਾਹਿਬ ਨੇ ਸੱਜਣ ਨੂੰ ਸੰਤ ਬਣਾ ਦਿੱਤਾ।
ਗੁਰੂ ਸਾਹਿਬ ਨੇ ਸੱਜਣ ਨੂੰ ਬਖਸ਼ਤਾ। ਫੇਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅੱਗੇ ਚਾਲਾ ਪਾ ਦਿੱਤਾ। ਗੁਰੂ ਸਾਹਿਬ ਤਾਂ ਸੱਜਣ ਦਾ ਭਲਾ ਕਰਨ ਵਾਸਤੇ ਹੀ ਆਏ ਸਨ। ਗੁਰੂ ਸਾਹਿਬ ਉੱਥੋਂ ਚੱਲ ਕੇ ਕੁਰਮਪੁਰ ਪਹੁੰਚੇ, ਜਿੱਥੇ ਭਾਈ ਮਰਦਾਨਾ ਜੀ ਨੇ ਸਰੀਰ ਤਿਆਗਿਆ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸ਼ਹਿਜ਼ਾਦੇ ਨੂੰ ਕਹਿਣ ਲੱਗੇ, ਇੱਥੇ ਤੇਰੇ ਪਿਤਾ ਜੀ ਨੇ ਸਰੀਰ ਤਿਆਗਿਆ ਸੀ। ਇੱਥੇ ਉਹਨਾਂ ਦੇ ਸਰੀਰ ਦਾ ਸੰਸਕਾਰ ਹੋਇਆ ਸੀ। ਗੁਰੂ ਸਾਹਿਬ ਕਹਿਣ ਲੱਗੇ, ਇਹ ਬੜਾ ਮਹਾਨ ਨਗਰ ਹੈ। ਜਦੋਂ ਸ਼ਹਿਜ਼ਾਦੇ ਨੇ ਆਪਣੇ ਪਿਤਾ ਦੇ ਸੰਸਕਾਰ ਵਾਲੀ ਜਗ੍ਹਾ ਦੇਖੀ ਤਾਂ ਉਹਨਾਂ ਨੇ ਝੁੱਕ ਕੇ ਮੱਥਾ ਟੇਕਿਆ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ, ਹੁਣ ਤੂੰ ਸਾਡਾ ਇੱਕ ਬਚਨ ਮੰਨਣਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੂੰ ਇੱਥੇ ਆਪਣਾ ਪਰਿਵਾਰ ਲੈ ਕੇ ਆ। ਤੂੰ ਇੱਥੇ ਪਰਿਵਾਰ ਲੈ ਕੇ ਆਏਗਾ ਤਾਂ ਤੇਰੀ ਬੜੀ ਮਾਨਤਾ ਵਧੇਗੀ। ਗੁਰੂ ਸਾਹਿਬ ਕਹਿਣ ਲੱਗੇ, ਸ਼ਹਿਜ਼ਾਦੇ, ਤੂੰ ਭਾਈ ਮਰਦਾਨੇ ਦੇ ਬਰਾਬਰ ਹੀ ਹੋ ਜਾਣਾ ਹੈ। ਇਸ ਇਲਾਕੇ ਦੇ ਸਾਰੇ ਲੋਕ ਤੇਰੀ ਪੂਜਾ ਕਰਿਆ ਕਰਨਗੇ। ਇੱਥੇ ਤੇਰਾ ਖੂਬ ਸਤਿਕਾਰ ਹੋਏਗਾ। ਸ਼ਹਿਜ਼ਾਦਾ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਪੁੱਛਣ ਲੱਗਾ, ਮਹਾਰਾਜ, ਤੁਸੀਂ? ਤਾਂ ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਹੁਣ ਅੱਗੇ ਜਾਣਾ ਹੈ। ਤਾਂ ਸ਼ਹਿਜ਼ਾਦਾ ਬੈਰਾਗ ਵਿੱਚ ਆ ਗਿਆ। ਉਹ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ, ਇੱਥੇ ਸਾਡਾ ਕੌਣ ਹੈ? ਮਹਾਰਾਜ, ਆਪ ਨੇ ਵੀ ਤਾਂ ਪਰਦੇਸ ਚਲੇ ਜਾਣਾ ਹੈ। ਮਹਾਰਾਜ, ਇੱਥੇ ਸਾਡੀ ਪੈਜ ਕੌਣ ਰੱਖੇਗਾ? ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਘਰ ਸਾਰੇ ਪਦਾਰਥ ਆਪੇ ਚੱਲ ਕੇ ਆਣਗੇ। ਤੈਨੂੰ ਮਾਇਆ ਦੀ ਕਮੀ ਨਹੀਂ ਹੋਏਗੀ। ਤੇਰੀ ਅੰਸ ਬੰਸ ਵਧੇਗੀ। ਤੂੰ ਸਾਡਾ ਬਚਨ ਮੰਨ ਕੇ ਇੱਥੇ ਬੈਠ, ਤੇਰੇ ਅੰਸ ਬੰਸ ਵਿੱਚ ਵਾਧਾ ਹੋਏਗਾ। ਅੱਜ ਭਾਈ ਮਰਦਾਨਾ ਜੀ ਦੀ ਅੰਸ ਬੰਸ ਕੀਰਤਨ ਕਰਦੀ ਹੈ। ਜਦੋਂ ਤੂੰ ਆਪਣੇ ਮਨ ਵਿੱਚ ਚੇਤਾ ਕਰੇਂਗਾ, ਅੱਖਾਂ ਬੰਦ ਕਰਕੇ ਸਾਡਾ ਨਾਮ ਲਈਂ, ਅਸੀਂ ਤੇਰੇ ਕੋਲ ਹਾਜ਼ਰ ਹੋ ਜਾਵਾਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੇਰੇ ਪਿਤਾ ਜੀ ਨੇ ਸਾਡੇ ਕੋਲ ਬੈਠ ਕੇ ਕੀਰਤਨ ਕੀਤਾ। ਤੇਰਾ ਪਿਤਾ ਸਾਡਾ ਬੜਾ ਖਾਸ ਹੈ। ਤੂੰ ਸਾਡੇ ਬਚਨ ਤੇ ਭਰੋਸਾ ਰੱਖ। ਤੂੰ ਆਪਣੇ ਚਿੱਤ ਨੂੰ ਥਿਰ ਕਰਕੇ ਰੱਖੀਂ, ਇਸ ਚੀਜ਼ ਤੋਂ ਡੋਲਣਾ ਨਹੀਂ। ਜਦੋਂ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏਗੀ, ਤੂੰ ਸਾਨੂੰ ਯਾਦ ਕਰੀਂ। ਸ਼ਹਿਜ਼ਾਦੇ ਨੇ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਕਿਹਾ, ਤੁਹਾਡੇ ਤੋਂ ਜ਼ਿਆਦਾ ਭਰੋਸਾ ਕਿਹਦੇ ਤੇ ਹੈ? ਸ਼ਹਿਜ਼ਾਦਾ ਕਹਿਣ ਲੱਗਾ, ਮਹਾਰਾਜ, ਮੈਨੂੰ ਤੁਹਾਡੇ ਉੱਤੇ ਪੂਰਾ ਭਰੋਸਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸ਼ਹਿਜ਼ਾਦੇ ਨੂੰ ਮੰਜੀ ਦਿੱਤੀ, ਉਸ ਨੂੰ ਗੁਰਮੁਖ ਦੀ ਪਦਵੀ ਦਿੱਤੀ ਤੇ ਗੁਰੂ ਸਾਹਿਬ ਨੇ ਉੱਥੋਂ ਚੱਲਣ ਦੀ ਤਿਆਰੀ ਕੀਤੀ। ਸ਼ਹਿਜ਼ਾਦਾ ਜੀ ਉੱਥੋਂ ਚੱਲ ਪਏ। ਉਹ ਆਪਣਾ ਸਾਰਾ ਪਰਿਵਾਰ ਲੈਣ ਵਾਸਤੇ ਤਲਵੰਡੀ ਵੱਲ ਚੱਲ ਪਏ।
ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਭਾਈ ਮਰਦਾਨਾ ਜੀ ਦਾ ਪਰਿਵਾਰ ਕੁਰਮਪੁਰ ਵਿੱਚ ਚਲਾ ਗਿਆ। ਉੱਥੇ ਭਾਈ ਮਰਦਾਨਾ ਜੀ ਦੇ ਪਰਿਵਾਰ ਦੀ ਮਾਨਤਾ ਵਧੀ। ਸੱਜਣ ਨੇ ਨੀਵੇਂ ਹੋ ਕੇ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਕਿ ਮੈਨੂੰ ਬਖਸ਼ ਲਓ, ਤਾਂ ਗੁਰੂ ਸਾਹਿਬ ਨੇ ਉਸ ਨੂੰ ਬਖਸ਼ ਲਿਆ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਕੋਈ ਗਲਤੀਆਂ ਕਰਦਾ ਹੈ ਤਾਂ ਪਿਤਾ ਝਿੜਕਾਂ ਮਾਰਦਾ ਹੈ, ਉਸ ਨੂੰ ਸਮਝਾਉਂਦਾ ਹੈ ਤੇ ਉਹਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਗੁਰੂ ਸਾਹਿਬ ਜੀ ਦਾ ਸੁਭਾਅ ਵੀ ਐਦਾਂ ਹੀ ਹੈ। ਜਦੋਂ ਅਸੀਂ ਗਲਤੀਆਂ ਕਰਦੇ ਹਾਂ, ਉਹ ਸਾਨੂੰ ਤਾੜਨਾ ਕਰਦੇ ਨੇ ਤੇ ਸਾਨੂੰ ਗਲ ਨਾਲ ਲਾ ਲੈਂਦੇ ਨੇ। ਗੁਰੂ ਸਾਹਿਬ ਸਾਨੂੰ ਕਹਿੰਦੇ ਨੇ ਕਿ ਤੂੰ ਇਸ ਵਾਸਤੇ ਅਰਦਾਸ ਕਰ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੈ। ਗੁਰੂ ਸਾਹਿਬ ਪਿਛਲੇ ਔਗਣ ਬਖਸ਼ ਦਿੰਦੇ ਨੇ ਤੇ ਅੱਗੇ ਮਾਰਗ ਤੇ ਪਾ ਦਿੰਦੇ ਆ। ਜਦੋਂ ਗੁਰੂ ਸਾਹਿਬ ਦਾ ਪਿਆਰਾ ਨੀਵਾਂ ਹੋ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਹੈ, ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਦੀ ਬੇਨਤੀ ਸੁਣ ਲੈਂਦੇ ਨੇ, ਕਿਉਂਕਿ ਗੁਰੂ ਸਾਹਿਬ ਸਦਾ ਕਿਰਪਾਲੂ ਨੇ, ਉਹ ਸਦਾ ਹੀ ਦਿਆਲੂ ਨੇ। ਤੇ ਜਦੋਂ ਗੁਰੂ ਸਾਹਿਬ ਬਖਸ਼ ਲੈਂਦੇ ਨੇ ਤਾਂ ਉਹ ਸਾਡਾ ਪਰਮੇਸ਼ਵਰ ਨਾਲ ਮਿਲਾਪ ਕਰਾ ਦਿੰਦੇ ਹੈ ਤੇ ਸਾਨੂੰ ਚਿੰਤਾ ਮੁਕਤ ਕਰ ਦਿੰਦੇ ਨੇ। ਫੇਰ ਗੁਰੂ ਸਾਹਿਬ ਨਾਮ ਦੀ ਦਾਤ ਦਿੰਦੇ ਹੈ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ
ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭਉ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਇਕ ਓੰਕਾਰ ਸਤਿਨਾਮ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।